ਦੇਖ ਸਾਹਿਬ, ਜੇ ਸਾਹਿਬ ਨੇ ਹਾਮੀ ਭਰਤੀ ਵੀ ਤੇਰੀ ਫਿਟਿੰਗ ਕਰਨੀ ਆ, ਇਹ ਕਰ ਦੂੰਗੇ, ਨਹੀਂ।
ਮੈਂ ਨਹੀਂ ਭਰਦਾ ਮੈਂ। ਲਓ ਜੀ, ਆ ਵੀ New Holland ਵੀ ਹੋ ਗਿਆ ਤਿਆਰ। ਬਾਕੀ ਲੱਗੇ ਵੇ ਹੁਣ ਫਿਟਿੰਗ ਕਰਨ। ਤੇ ਬੈਕ ਤੇ ਆਪਣੇ ਵਾਂਗੂ ਬਾਈ ਗੋਲ ਬਾਕਸ ਆ, ਤਾਂ ਇਹਦੇ ਥੋੜਾ ਜਿਹਾ ਨਾ ਪਿੱਛੇ ਝੁਕਮਾ, New Holland ਦੀ ਛਤਰੀ ਪਿੱਛੇ ਨੂੰ ਟੇਢੀ ਜਿਹੀ ਆ, ਉਹਦੇ ਕਰਕੇ ਬਾਈ ਚੌਰਸ ਕਰਨਾ ਪਿਆ। ਪਹਿਲਾਂ ਤਾਂ ਗੋਲਾ ਗੋਲਾਈ ਕਰੀ ਤੀ ਤੇ ਹੁਣ ਚੌਰਸ ਕਰਿਆ। ਬਾਕੀ ਫਰੇਮਾਂ ਦਾ ਸਾਰਾ ਕੰਮ ਕਰਿਆ, ਜਿੱਕਣਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਤਾ, ਛੇ ਬੇਸਾਂ ਲੱਗੀਆਂ ਹੋਈਆਂ ਉਹ 'ਚ, ਚਾਰੇ ਸਾਈਡਾਂ ਫਰੇਮਾਂ।
ਇਹਦੇ ਟੇਪਰ ਵਿਚਾਲੇ ਮੂਹਰੇ ਜਗ੍ਹਾ ਹੈਗੀ ਖਾਲੀ।
ਫਿਰ ਤੂੰ ਕੀ ਕਰਨਾ, ਬੰਦਾ ਪਾਉਣਾ ਵੀ?
ਹੈ ਨਾ ਨਾ, ਜੇ ਇੱਥੇ ਦੀ ਸੁੱਚ ਲਾ ਦੇ ਮੈਂ ਤੇ ਉੱਪਰ ਨੂੰ ਤਾਂ ਨਹੀਂ ਚੰਗੀ।
ਤੂੰ ਲਾ ਦੇ, ਮਿਸਤਰੀ ਕੋਚ ਸਾਹਿਬ ਮੁਰੇ ਹੋਣਗੇ। ਚੱਲ ਕੋਚ ਸਾਹਿਬ।
ਕੋਚ ਸਾਹਿਬ ਤਾਂ ਹੋ ਜਾਣੇ ਮੂਹਰੇ।
ਉਹ ਸਨੀ, ਇਹਨੇ ਕਰ ਦੇਣਾ ਲੋਟ, ਮੰਨ ਲਾ।
ਕੋਚ ਸਾਹਿਬ ਚੜ ਕੇ ਉੱਪਰ ਉਹ ਹੈਗੀ ਆ, ਆ ਦੇਖ, ਜੇ ਇੱਥੇ ਪੇਚ ਮਾਰ ਕੇ ਲਾ ਦੇ
ਕੋਚ ਸਾਹਿਬ ਆਪ ਸਿੱਟਣਗੇ ਗੋਲਾ ਹੁਣ। ਸਿੱਟਾ ਗੋਲਾ ਗੋਲਾ ਸਿੱਟੇ ਨਹੀਂ।
ਸਿੱਟੇ ਨਹੀਂ ਹੋਣਾ।
ਆਂਦੀ ਨਹੀਂ ਉਰੇ, ਉਰੇ ਮੂਹਰੇ ਤੱਕ ਨਹੀਂ ਆਂਦੀ ਤਾਂ
ਕਿਹੜੀ ਮੂਹਰੇ ਸਾਡੇ ਸਿੱਟਾ ਇੱਥੇ ਸਲਾਂਸਰ।
ਬਾਕੀ ਬਈ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਲਾਈਟਾਂ ਲੂਟਾਂ ਕਿਵੇਂ ਕਰਿਆ।
ਉਹ ਇੱਥੇ ਤਾਂ ਨਹੀਂ ਆਂਦੀ ਸਲਾਂਸਰ ਪਰ ਮੇਰੇ ਭਾਰੇ ਤੇ ਉੱਪਰ ਲਾ ਦੇ ਛਤਰੀ ਪਰ।
ਇਹ ਆਟੋ ਲੈਂਡ ਵਾਲਿਆਂ ਤੇ ਬਾਈ ਸੀਲਿੰਗ ਆਈ ਵੀ ਆ।
ਮਨ ਤਾਂ ਕੋਈ ਉਰੇ ਨਹੀਂ ਆਉਂਦੀ ਹੈਗੀ।
ਬਾਕੀ ਫਰੇਮਾਂ ਦਾ ਕੰਮ ਆਪਣਾ।
ਉਹ ਤਾਰਾਂ ਬੜੀਆਂ ਹੋਣੀਆਂ।
ਉਹ ਆ ਕੇ ਚਲਾਤਾ,
ਸਕਰੀਨ ਚੱਲ ਪਈ ਮੂਹਰੇ।
ਸਕਰੀਨ ਚੱਲ ਪਈ। ਉਹਦੇ ਬਾਲੀ ਸਨੀ, ਕਿੰਨੀ ਸੋਹਣੀ ਲੱਗਦੀ
ਮੇਰਾ ਫੜੀ ਨਾ ਮੈਂ।
ਸਨੀ ਬਾਲੀ। ਵਾਹ ਜੀ ਵਾਹ, ਕਿਆ ਬਾਤਾਂ ਨੇ।
ਬੰਦ ਕਰ, ਨਜ਼ਰ ਲੱਗ ਜੂਗੀ,
ਚਗਮਗ ਕਰਦੀ ਆ ਪੂਰੀ।
ਪਰ ਬਲਿੰਕਰ ਨਹੀਂ ਲਾਇਆ ਵਾ ਇਹਨੂੰ ਕੋਈ ਵੀ, ਸਿੰਪਲ ਆ ਬਾਈ।
ਨਜ਼ਰ ਲੱਗ ਜੂਗੀ ਨਜ਼ਰ।
ਬਾਕੀ ਆ ਸਕਰੀਨ ਆ ਮੂਹਰੇ। ਉਹ ਤੂੰ ਬਾਲ ਬਾਲ ਕੇ ਕਾਹਦੇ ਦੇਖੀ ਜਾਂਦਾ? ਇਹਨੂੰ ਫੜਾ ਦੇ, ਇਹਨੇ ਕਰ ਦੇਣੀ ਆ ਲੋਟ।
ਕਰ ਦੂੰਗਾ।
ਇੱਥੇ ਤੱਕ ਆਉਂਦੀ ਨਹੀਂ ਤਾਰ ਇਹਦੀ ਉਰੇ ਨੂੰ।
ਲੈ ਜੇ ਆਉਂਦੀ ਹੁੰਦੀ ਆਦੀ ਬੁੱਧੂ ਆ।
ਉਹ ਨਹੀਂ ਮਖਾ ਉਰੇ ਤੇ ਕਸ ਹੋ ਜਾਣੀ ਤੀ ਨਹੀਂ
ਦੇਖ ਤਾਂ ਸਹੀ, ਇੱਕ ਤੇ ਇੱਕ ਚੜਤਾ,
ਅਸੀਂ ਬੁੱਧੂ ਆ।
ਹੈਗੇ ਯਾਰ, ਉਹ ਬੈਗ ਗਾਂ ਹੈਗੇ।
ਇੱਕ ਤੇ ਇੱਕ ਚੜਤਾ ਪਿਆ।
ਅਸੀਂ ਨੂੰ ਉਹਰੇ ਫਾਲਾ
ਬਾਕੀ ਆਹ ਲਾਈਟਾਂ ਬਹੁਤ ਸੋਹਣੀਆਂ ਬਾਈ ਲੱਗੀਆਂ ਹੋਈਆਂ ਨੇ,
ਉਹ ਕਰ ਦੇਣੀ ਰਾਜੂ ਨੇ।
ਉਹ ਆੜੀ ਡਰਿਲ ਚੱਕੀ।
ਹਨਾ?
ਵਧੀਆ ਏ।
ਬਹੁਤ ਸੋਹਣੀਆਂ ਲਾਈਟਾਂ ਲਿਆਉਣੀਆਂ ਯਾਰ ਇਹਦੇ ਨਾਲ ਦੇ। ਸਨੀ ਨੇ ਊਂ ਡਰ ਜੇ ਕਰਦਾ ਆ, ਸਨੀ ਨੇ ਮਗਰਾੜ 'ਤੇ ਬਹਿਣਾ ਹੀ ਉਦਣ, ਉਹੀ ਚੀਜ਼ ਹੈ ਵੀ।
ਰਹਿਣ ਦੇ ਸਾਲਿਆ, ਰਹਿਣ ਦੇ, ਬਾਂਹ ਦੁਖਦੀ ਹੈ ਮੇਰੀ।
ਹੈ ਚਲਾਈ ਯਾਰ ਇਹਨੂੰ ਲਾਈਟਾਂ ਨੂੰ।
ਮੇਰੇ ਚੱਲਣੀ ਯਾਰ।
ਉਹ ਕਿੱਥੇ ਆ ਇਹਦਾ ਕਰੰਟ?
ਕਰਦੇ ਤੂੰ ਆ ਸੁੱਚਾਂ ਦਾ ਕਰਦੇ ਸੁੱਚਾਂ ਦਾ ਬਾਈ
ਸੁੱਖੇ ਲਾਈ ਮੜੇ ਤਾਰਾਂ ਯਾਰ ਇੱਧਰ।
ਉਹ ਲਾ ਦੇ ਆ, ਜੋੜ ਦੇ ਤਾਰ ਇੱਕ।
ਕਿੱਧਰ ਜੁੜਨੀ ਆ?
ਅਰਥ ਨਾਲ ਜੋੜ ਦੇ, ਪਟਾਕਾ ਪਾ ਦੇ।
ਅਰਥ ਕਿੱਥੇ ਆ?
ਉਹ ਅਰਥ ਆ ਯਾਰ, ਆ ਕਰੰਟ।
ਉਹ ਪੈ ਸੱਚੀ ਅਰਥ ਨੂੰ ਨਾਲ ਲੱਗਿਆ ਦਾ।
ਰਾੜ ਨਾਲ ਲਾ ਦੇ ਇਹਨੂੰ। ਉਹਨੇ ਲਾ ਵੀ ਜਾਣੀ ਦੀ।
ਉਹ ਆ ਹਾਂ ਮੈਂ ਚੱਲ ਤਾਂ
ਕੱਟ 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 ਕੱਟ।
ਟਕ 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 ਟਕ।
ਪਿੱਛੇ ਦੇ ਬਹੁਤ ਸੋਹਣੀਆਂ ਲੱਗਦੇ ਯਾਰ।
ਵਧੀਆ ਲੱਗਦੀਆਂ ਬਾਬਾ। ਲੈ ਬਿਜਲੀ ਬਿਜਲੀ ਘਰ ਆਏ। ਉਹ ਡਰਿੱਲ ਚੱਕੀ ਸੁੱਕੇ
ਬਾਕੀ ਤਾਰਾਂ ਤੂਰਾਂ ਬਾਈ ਬੈਰਿੰਗ ਕਰਤੀ ਸੀ ਹੁਣ ਤੇ ਸੁੱਖਾ ਨੂੰ ਮੈਂ ਲੱਗੇ ਹੋਏ ਤੇ।
ਚੱਲੀਏ ਯਾਰ, ਦਮਾ ਦਮ ਸੁੱਕੇ ਤੂੰ ਆਹ ਕੰਮ ਤਾਂ ਕਰ ਲੈਣਾ।
ਬਾਕੀ ਇਹਦੀ ਰਹਿੰਦੀ ਆ ਸੀਲਿੰਗ ਹੈ।
ਹਾਂ ਬਾਈ।
ਟਾਇਰ ਕਿਵੇਂ ਲੱਗੇ?
ਬਾਈ ਟਾਈਮ ਹੀ ਦਿੰਦਾ ਇਹ ਸੀਲਿੰਗ ਦਾ।
ਟਾਇਰ ਦੱਸ ਤੂੰ।
ਟਾਇਰ ਵਾਧੂ ਵਧੀਆ ਬਾਈ।
ਜੇ ਤਾਂ ਬਾਈ ਨਗਰ ਕੀਰਤਨ ਲੈ ਕੇ ਜਾਣਾ ਏ ਫਿਰ ਤਾਂ ਤੂੰ ਕਰ ਦਿੰਨੇ ਆ, ਜੇ ਨਹੀਂ ਜਾਣਾ ਫਿਰ ਸਾਨੂੰ ਆਪਣਾ ਕੰਮ ਕਰ ਲੈਣ ਦੇ।
ਲੈ ਚੱਲਾਂਗੇ ਬਾਈ, ਚੱਲਾਂਗੇ ਚੱਲਾਂਗੇ
ਫੇਰ ਕਾਹਨੂੰ ਜ਼ੋਰ ਮਾਰਨਾ ਯਾਰ ਰਾਤ ਨੂੰ,
ਹੋਰ ਕੀ ਯਾਰ,
ਚੱਲਾਂਗੇ।
ਹਨਾ? ਫੇਰ ਰੁਕ ਜਾ ਬਾਈ।
ਇਹਨੇ ਵੀ ਜਾਣਾ ਪਤਾ
ਉਹ ਜਾਣਾ ਉਹ ਮੈਂ
ਭੁੱਲ ਜੋ।
ਵੀਰੇ ਚੱਲੂਗਾ ਇਹ।
ਸਾਰੀਆਂ ਪੜਤੀਆਂ ਮੈਂ ਇੱਕ ਰੱਖ ਲੈਂਦਾ।
ਹੋਰ ਇਹਨੇ ਕਿਹਾ ਕਹਿੰਦਾ ਸਾਰੀਆਂ ਪੜ ਦੇ।
ਚੱਲ ਸਾਰੀਆਂ ਹੀ ਲਾ ਦੇ।
ਤੂੰ ਮੇਰਾ ਬੰਦਾ ਹੋ ਕੇ ਮੁੱਕਰੀ
ਲੈ ਫੜ।
ਲਾਈ ਓਏ
ਰਹਿਣ ਦੇ, ਮੈਨੂੰ ਪਤਾ ਤਾਂ ਜਾਣਾ ਨਹੀਂ
ਉਹ ਝੂਠ
ਜਾਣਾ।
ਸਨੀ, ਸਾਹਮਣੇ ਤੇ ਲਾਈ।
ਲੈ ਫੜ।
ਉਹਨੇ ਸਾਰੀਆਂ ਹੀ ਪੜਤੀਆਂ। ਆਹ ਦੇ
ਕਿਤੇ ਨਹੀਂ। ਹੁਣ ਟਿਊਟਰਾਂ ਨੂੰ ਬਾਜ ਵੀ ਹੋਣੀ ਚਾਹੀਦੀ ਹੈ।
ਉਹ ਹਾਂ ਹਵਾ ਨੂੰ ਵਧੀਆ ਨਾਲੇ ਹੋਈ ਸਾਈਡ ਓਏ।
ਬਸ ਸਹੀ ਹੈ, ਸੋਹਣਾ ਲੱਗਦਾ, ਬਹੁਤ ਸੋਹਣਾ, ਬਹੁਤ ਸੋਹਣਾ।
ਆਹ ਦੇਖ ਹੁਣ ਘੈਂਟ ਲੱਗਦਾ,
ਉਹ ਸਿਰ ਨੂੰ ਹਵਾ ਵੱਜੂਗੀ
ਲੈ ਬਾਈ
ਹੁਣ ਘੈਂਟ ਲੱਗਦਾ।
ਸਿੱਧੀ ਠੰਡੀ।
ਹਾਂ ਨਾ ਉਹ ਵੀ ਵਧੀਆ ਲੱਗਦਾ ਯਾਰ।
ਚੱਲ।
ਪਹਿਲਾਂ ਜਾਲੀਆਂ ਜਾਲੀਆਂ ਹੋ ਗਏ ਤਾਂ ਬਾਈ ਉਹਨੇ ਜਾਲੀਆਂ ਲਾਤੀਆਂ ਤੀਆਂ ਉਹ ਜਿੱਕਣਾ ਚਾਰ।
ਬਾਕੀ ਆ ਦੇਖੋ ਜੀ, ਲਾਈਟ ਨਾ ਤੋੜਦੀ।
ਹੂੰ ਉਹ ਉਹ ਜੇ ਤੇਰੇ ਚ ਕੋਈ ਗਾਉਣਾ ਫੇਰ ਕਰ ਆਏ ਆ, ਤੇਰੇ ਚ ਗੁਣ ਤਾਂ ਹੈ ਨਹੀਂ ਤੇ ਉਹ ਨਹੀਂ ਨਿਕਲੀ ਸੁੱਚਾ।
ਉਂਗਲੀ ਬਾਅਦ ਚ ਨਸੇ ਨਾ ਮਸਾਲੀ ਉਂਗਲੀ।
ਉਹ ਮੈਂ ਮੈਨੂੰ ਕਿਹਾ ਦੱਸ, ਮੈਂ ਤਾਂ ਕੱਢ ਦੇਣੀ ਆ ਮੈਨੂੰ ਕਿਹਾ।
ਜੇ ਨਾ ਨਿਕਲੀ ਆ
ਤਾਰ ਹੋਣੀ ਚਾਹੀਦੀ ਹਫਤੇ ਤੱਕ।
ਹਾਂ
ਜੇ ਤਾਰ ਹੁੰਦੀ ਅਸੀਂ ਲਾ ਦੇਣੀ ਇਹਦੀਆਂ।
ਅਸੀਂ ਪਾਗਲ ਹਾਂ।
ਯਾਰ।
ਫਿਰ ਮੈਂ ਹੋਰ ਕਿਆ ਕਹਿੰਦਾ, ਮੈਂ ਉਹੀ ਸੋਚਦਾ ਵੀ ਤਾਰ ਹੈਗੀ ਆ।
ਉਹ ਚਾਬੀ ਆਨ ਕਰੀ ਟਰੈਕਟਰ ਦੀ, ਉਹ ਲਾਈਟਾਂ ਬਾਲਦੀਆਂ ਮੈਨੂੰ ਤਾਂ ਸੋਹਣੀਆਂ ਬਹੁਤ ਲੱਗਦੀਆਂ। ਉਹ ਚਾਬੀ ਆਨ ਕਰੀ
ਲੈ।
ਬਲੀ ਤਾਂ ਹੈ ਨਹੀਂ ਯਾਰ ਉਹ।
ਬੜੂਗੀ ਖੜ ਜਾ।
ਲੱਤਾਂ ਬੜੀ ਸਾਡਾ ਵਾਲੀ
ਨਹੀਂ ਮੈਂ ਕਹਿੰਦਾ ਸਨੀ ਨੇ ਉਹ ਵੀ ਹਾਂ ਬੰਦ ਕਰਕੇ ਆਨ ਕਰੀ ਚਾਬੀ, ਚਾਬੀ ਆਨ ਕਰਕੇ ਬੰਦ ਕਰ
ਆ ਘੈਂਟ ਦੀ ਹੈ।
ਉਹ ਲਾਈਟਾਂ ਨਾ ਬਾਲੀ ਜਾਓ, ਧੱਕਾ ਵੀ ਲਵਾਉਣਾ ਪੈਣਾ ਬਾਅਦ ਵਿੱਚ ਸਾਲਿਆ।
ਕਰ ਫੇਰ ਕਰੀ, ਫੇਰ ਕਰ। ਉਹ ਦੇ
ਕੀ ਹੈ ਬਾਈ?
ਹਾਂ
ਘੈਂਟ ਆ ਨਾ?
ਉਹ ਯਾਰ ਨਾ ਕਰਦੀ ਆ।
ਅੰਨਾ ਕਰਦਾ।
ਕਿਹੜੀ
ਆਹ ਲਾਈਟ ਉਰੇ ਆ ਕੇ ਦੇਖ,
ਦਿਨ ਚ ਪੈਂਦੀ ਇੰਨੀ ਦੇਖ ਸਹੀ।
ਦਿਨ ਚ ਇੰਨੀ ਬੰਦੀ ਆ, ਰਾਤ ਨੂੰ ਵਿਆਹ ਕਰੂਗੀ ਇਹ।
ਕਿਹੜੀ ਲੜ ਕਹਿੰਦੇ ਆ?
ਇਹਦਾ ਥੱਲੇ ਨੂੰ ਮੂੰਹ ਰੱਖਿਆ। ਉਹ ਸਾਹਮਣੇ ਦੇਖ ਜਿਹੜੇ ਮਗਰਾੜਾਂ 'ਤੇ ਲੱਗੀਆਂ ਨੇ।
ਇੱਧਰ ਦੇਖ, ਇੱਧਰ ਵਾਲੀ ਦੇਖ, ਇੱਧਰ ਵਾਲੀ ਸਾਹਮਣੇ ਖੜ ਕੇ
ਇੱਧਰ ਵਾਲੀ ਕਿ ਦੋਏ ਸੇਮ ਹੈ, ਜਿੱਧਰ ਮਰਜ਼ੀ ਦੇਖ ਲੈ।
ਉਹ ਨਹੀਂ, ਉਹ ਉੱਚੀ ਚੱਕ ਹੋਇਆ ਵਾ ਮੂੰਹ।
ਦਿਖ ਹੁੰਦੀ
ਨਹੀਂ ਓਏ, ਇੱਧਰ ਜ਼ਿਆਦਾ ਬੜੀ ਹੈ।
ਉਹ ਨਹੀਂ ਉੱਚੀ ਚੱਕ ਹੋਇਆ ਵਾ
ਉਹ ਵੀ ਸੇਮ ਆ,
ਯਾਰ ਉਹ
ਮੂੰਹ।
ਉਹ ਥੱਲੇ ਨੂੰ ਮੂੰਹ ਕਰਿਆ ਵਾ, ਇਹਦਾ ਉੱਪਰ ਨੂੰ ਮੂੰਹ ਕਰਿਆ।
ਨੀਵੀਂ ਆ ਉਹ।
ਘੈਂਟ ਆ ਨਾ।
ਬਾਕੀ ਬਈ ਹੁਣ ਕਰਕੇ ਫਿਟਿੰਗ ਚੱਲਦੇ ਸੁੱਖੇ ਕਰ ਯਾਰ ਦਵਾਂ ਦਵਾਂ
ਖਿੱਚਦਾ ਕੰਮ ਖਿੱਚਦਾ। ਉਹ ਲਾ ਦੋ ਫਟਾਫਟ ਸੋਚੋ ਲਾ ਦੇ।
ਕਰ ਹੀ ਦੇਣੀ ਹੈਗੀ।
ਲਓ ਬਈ ਟਰੈਕਟਰ ਹੋ ਗਿਆ ਕੰਪਲੀਟ ਤੇ ਮੁੰਡੇ ਨੇ ਸਿਰਾ ਲਾ ਛੱਡਿਆ। ਬਾਕੀ ਤੁਸੀਂ ਫਰੇਮਾਂ ਫਰੂਮਾਂ ਚੈੱਕ ਕਰੋ। New Holland
ਠੀਕ ਹੈ ਜੀ।
ਬਈ, ਜਿਹੜੇ ਗੁਰੂ ਜੀ ਵਾਲੇ ਸਿਸਟਮ ਲਾਉਂਦੇ ਉਹਨਾਂ ਚੋਂ ਆ ਇਹ ਵੀ ਜਿਹਨਾਂ ਦਾ ਟਰੈਕਟਰ ਉਹ ਤਿਆਰ ਕਰਿਆ ਆਪਾਂ ਨੇ।
ਓਏ ਸੋਚ ਲਈ।
ਕਿਹੜੀ ਹੈ ਚਲਾ ਦਿੰਨੇ ਆ ਡੈਕ ਵੀ ਬਾਈ ਤੇ ਚਲਵਾ ਲਈ।
ਕੰਮ ਤਾਂ ਹੁਣ ਚੱਲਾਂਗੇ, ਦੇਖ ਲੈ ਕਿ ਚੱਲਦਾ ਕਿਵੇਂ ਆ।
ਤੇ ਕੰਮ ਬਹੁਤ ਸੋਹਣਾ ਹੋਇਆ ਬਾਈ ਇਹਦੇ ਪਰ ਟਰੈਕਟਰ ਦਾ। ਬਾਕੀ ਹੌਸਲਾ ਅਫਜ਼ਾਈ ਕਰ ਦਿਓ ਮੁੰਡੇ ਕਮੈਂਟ ਕਰਕੇ ਕਿਵੇਂ ਲੱਗਿਆ ਕੰਮ। ਸਿਰਾ ਗੱਲਬਾਤ ਹੋ ਗਈ। ਚੱਲ ਤੇਰੇ ਵਾਲੇ ਨੂੰ ਇੱਕਣਾ ਹੀ ਆ ਚੌਰਸ ਬਾਕਸ, ਇੱਕਣਾ ਹੀ ਬਣ ਜਾਣੇ ਤੇਰੇ ਵਾਲੇ ਦੇ ਫਰੇਮ।
ਓਕੇ ਹੋ ਗਈ ਬਾਈ ਸਿਰੇ ਗੱਲਬਾਤ।
ਤੂੰ ਵੀ ਐਂ ਕਰਾ ਲਈ ਹੁਣ ਸਾਈਡਾਂ ਪਰ, ਠੀਕ ਨੀ? ਐਂ ਕਰਾਂਗੇ ਆਪਾਂ ਵੀ ਥੋੜਾ ਅਲੱਗ ਡਿਜ਼ਾਈਨ ਕਰਕੇ ਨਾ ਇੱਕਣਾ ਹੀ ਭਰਮਾ ਕਰ ਦੇਣਾ ਇਹਦਾ ਸਾਈਡ ਪਰ ਤੇ।
ਅਲੱਗ ਡਿਜ਼ਾਈਨ ਕਰ ਦੇਣਾ, ਭਰਮਾ ਜਿਹਾ ਕਰ ਦੇਣਾ। ਸਾਈਡ ਤੋਂ ਖਾਲੀ ਖਾਲੀ ਜਿਹਾ ਲੱਗਦਾ ਯਾਰ।
ਹਾਂ ਖਾਲੀ ਲੱਗਦਾ, ਉਹ ਕਰ ਦੇਣਾ ਆਪਾਂ ਨੇ ਸੈੱਟ ਐਨ ਬਣਾ ਦੇਣੀ। ਬਾਕੀ ਥੱਲੇ ਵੀ ਇੱਕਣਾ ਲਾਈਟਾਂ ਲਾ ਦੇਣੀ ਯਾਰ ਆਪਾਂ ਨੇ ਇੰਨੀਆਂ।
ਏਦਾਂ ਹੀ ਲੱਗੀ ਹੋਈ ਆ ਮੇਰੇ ਵਾਲੇ ਨੂੰ।
ਤੇਰੇ ਨੂੰ ਤਾਂ ਹੈਗੇ, ਮੇਰੇ ਨੂੰ ਘੱਟ ਆ। ਇਹ ਨਾਲ ਦੀਆਂ ਲਿਆ ਕੇ ਅਸੀਂ ਕਰੂੰਗੇ ਸੈੱਟ। ਬਾਕੀ ਬਹੁਤ ਸੋਹਣਾ ਹੋਇਆ ਬਾਈ ਟਰੈਕਟਰ ਤਿਆਰ। ਤੇ ਬਾਕੀ ਹੁਣ ਚੱਲਦੇ ਆਪਾਂ ਘਰ ਨੂੰ। ਕੰਪਲੀਟ ਹੋ ਗਿਆ, ਬਸ ਉੱਪਰ ਇੱਕ ਫੱਟਾ ਰਹਿ ਗਿਆ, ਉਹ ਲਾ ਕੇ ਆਪਾਂ ਭੇਜ ਦੇਣੇ ਬਾਈ ਨੇ। ਤੇ ਬਾਕੀ ਬਹੁਤ ਸੋਹਣਾ ਕੰਮ ਹੋਇਆ, 6 ਬੇਸਾਂ ਦਾ ਇਹ।
ਲੱਗਿਆ ਹੋਇਆ ਭਾਈ। ਉਹ ਕੋਲ ਕੇ ਲਈ, ਉਹ ਲੈ ਉਹ ਕੋਲ ਕੇ ਲਈ ਲੈ
ਹਾਂ ਬਾਈ ਰੀਝਾਂ ਨਾਲ ਲੱਗਿਆ ਹੋਇਆ ਬਾਈ।
ਅੱਜ ਕਹਿੰਦਾ ਬਾਈ ਨਾ ਇੰਨਾ ਸਾਲ ਉਹਦਾ ਇੰਨਾ
ਬਾਕੀ ਟਰੈਕਟਰ ਲੈ ਕੇ ਆਏ ਵੇ, Bumper ਲੱਗੇ ਹੋਏ ਤਿਆਰ ਕਰਨ।
ਉਹ ਸਾਹਿਬਜ਼ਾਦ
ਹਾਂ
ਲੈ ਕੇ ਜਾਊਗਾ।
ਤੇ Bumper ਲੱਗੇ ਹੋਏ ਤਿਆਰ ਕਰਨ। ਬਾਕੀ Bumper ਦਾ ਹੋਇਆ ਬਈ ਇਹ ਕੰਮ, ਪੇਂਟ ਰਹਿੰਦਾ ਤਾਂ ਪੇਂਟ ਲੱਗੇ ਆ ਹੁਣ ਕਰਨ।
ਉਹ ਗੇਟ ਦੇ ਬਾਹਰ ਕੱਢ ਦਵਾਂ। ਆਹ ਓਏ ਗੱਲ ਸੁਣ, ਉਰੇ ਆ, ਗੱਲ ਸੁਣ।
ਹਾਂ ਆ ਗਿਆ। ਥੱਲੇ ਇੱਕ ਲਾਈਟਾਂ ਹੀ ਲਾਉਣੀਆਂ ਤੇ ਉਹ ਮਗਰਾੜਾਂ 'ਚ ਰਹਿੰਦੀਆਂ ਤੀਆਂ।
ਆ ਪੀਲੀਆਂ ਤਾਰ ਪਾ ਕੇ ਰੱਖਣੀ ਆ, ਕਰਦੀ ਆ ਪੀਲੀਆਂ ਵਾਲੀ ਤਾਰ ਬਾਈ।
ਕਿਹੜੀ ਬਾਬੇ?
ਆਉਰੀ ਆਉਰੀ ਕੱਢ ਦੀ।
ਉਹਦੀਆਂ ਤਾਰ ਆਪਾਂ ਨੇ ਉੱਥੇ ਤੇ ਉਹਨੂੰ ਉੱਥੀ ਤੇ ਜੋੜ ਪਾ ਦੇਣਾ।
ਹਾਂ ਹਾਂ,
ਆਹੀ ਤਾਰ ਆਉਂਦੀ ਹੈ ਨਾ, ਤਾਰ ਖੋਲ ਕੇ ਇੱਥੇ ਤੋਂ ਲੈ ਆਉਣੀ ਆਪਾਂ ਨੇ, ਉਹ ਵੀ ਅੱਗੇ ਲੈ ਜਾਣੀ।
ਜਿਹੜੀ ਫਿਰ ਆਹ ਤਾਰ ਖੋਲਦੀ ਇਹ
ਆਹ ਖੋਲ ਲਾ ਉਰੇ ਤੇ ਤਾਂ ਹੁਣ ਉਰੇ ਤਾਂ ਆਪਾਂ ਨੇ ਕੰਮ ਚੱਕ ਦੇਣਾ। ਖੋਲ ਕੇ ਆਪਾਂ ਨੇ ਅੱਗੇ ਲੈ ਕੇ ਜਾਣੀ ਬਲਿੰਕਰ ਕੋਲ।
ਕੱਢਦੀ ਏ, ਫਿਰ ਆਹ ਚੱਕੇ ਦਿੰਨੇ ਉਰੇ ਤੇ ਕੰਮ, ਆਹ ਪੜ ਦਨੇ ਉਰੇ ਤੇ
ਹਾਂ ਇਹ ਚੱਕ ਦੇਣੀ, ਇਹ ਤਾਂ ਅਰਥ ਆ, ਤੋੜ ਲੈ।
ਪੜ ਦਵਾਂ।
ਉਹ ਦਵਾਂ ਕਟਰ।
ਉਹ ਇਹਦਾ ਪਲੱਗ ਖੋਲ ਕੇ ਕੱਢ ਲਈ ਸੁੱਖੇ, ਆਹ ਪਲੱਗ ਖੋਲ ਕੇ ਕੱਢ ਲਾ, ਨਿਕਲ ਵੀ ਗਈਆਂ।
ਪਾਪਾ ਪਾਸ ਕਰਤਾ ਕੰਮ ਇਹਨਾਂ ਦਾ। ਰਾਜੂ
ਆ ਲੈ, ਆ ਕਟਰਨਾ ਵੱਢਦੇ ਇੱਥੇ ਤੇ ਵੱਢ ਕੇ
ਪਿੱਛੇ ਤੇ ਆਣ ਦੋ, ਪਿੱਛੇ ਤੇ ਆਣ ਦੋ। ਆ ਆ ਆ ਕੱਢ ਲੈ ਨਿਕਲਦੇ, ਖੜ ਜਾ
ਟੇਪ ਰੋਲ ਦੰਨਾ ਬਸ।
ਭੈਣ ਚੋ।
ਲਓ ਮਿਸਤਰੀ ਆ ਤੇ ਥੱਲੇ ਦੋ ਜਣੇ ਲੱਗੇ ਪਏ, ਬਾਕੀ ਉੱਧਰ ਬਾਈ Bumper ਲੱਗਿਆ ਹੋਇਆ ਕਰਨ। ਧੁੱਪ ਚੜ ਗਈ ਸੀ, ਮੀਂਹ ਵੀ ਪੈ ਲਿਆ ਬਾਈ ਰਾਤ, ਕਿਣੇ ਕਿਣ ਕਿਣ ਮਕਾਣੇ ਜੀ ਹੋ ਲਈ। ਤੇ ਹੁਣ ਕੱਲ ਵੀ ਮੀਂਹ ਦੱਸਿਆ ਹੋਇਆ। ਬਾਕੀ ਟਾਇਰ ਪਾਏ ਵੇ ਆ, ਫੋਟੋ ਵੀ ਬਾਈ ਬੜੀ ਕਰਾਤੀ। ਇਹ ਵੀ ਇਹਨਾਂ ਨੇ ਕੱਲ ਥੋੜੀ, ਮੈਂ ਚਲੇ ਗਿਆ ਤਾਂ ਮਾੜਾ ਜਿਹਾ ਪੀਜੀਆਈ ਜਾਣਾ ਦਾ, ਤੇ ਤਾਂ ਫਿਰ ਇਹਨਾਂ ਪਿੱਛੇ ਤੇ ਆਹ ਉਰੀ ਤੇ ਕਰਤੀ। ਇਹਨਾਂ ਨੂੰ ਕਿਹਾ ਵੀ ਉਰੇ ਬਣਾਉਣੀ ਵੀ, ਇਹ ਪਹਿਲੀ ਨਿਸ਼ਾਨੀ ਤੀ ਉਹਦੇ ਪਰ ਉਹਨਾਂ ਨੇ ਲਾਤੀ, ਉੱਪਰ ਨੂੰ ਵਧਾਤੀ।
ਉਹ ਹੈਲੋ ਵੀਰੇ, ਵੀਡੀਓ ਬਣਾਈ ਯਾਰ ਇਹਦੀ। ਬਾਈ ਲੱਗਾ ਆਇਆ ਪੂਰੇ ਰੀਝੇ ਨਾਲ।
ਹੈਂ,
ਮੈਂ ਫੇਰ ਤਾਂ ਗੱਲਬਾਤ ਬਣਾ ਹੈ।
ਦਾਣੇ ਪਾ ਰਿਹਾ।
ਇਹ ਤਾਂ ਹੈਗੀ ਕਲਾ ਬਾਈ ਚ ਹਨਾ। ਗੰਨ ਚਲਾਉਣ ਦਾ ਹਿਸਾਬ ਦੇਖ ਬਾਈ ਦਾ।
ਹਾਂ
ਮਾੜੀ ਬਾਈ ਦੇ ਮੂੰਹ ਤੇ ਖੁਸ਼ੀ ਦਿਖਾ। ਬਾਈ ਨੇ Bumper ਦੀ ਰੀਝ ਲਾਤੀ ਪੂਰੀ। ਬਾਈ ਦੀ ਬਾਈ ਇੱਕ ਗੱਲ ਕਹਿੰਦਾ ਯਾਰ, ਕਹਿੰਦਾ ਮੂਹਰੇ ਨਾ ਕੁਝ ਵੀ ਲਿਖਾਈ।
ਹਾਂ, ਨਹੀਂ ਉਹ ਤਾਂ ਲਿਖਾਉਣਾ ਹੀ ਪੈਣਾ, ਖਾਲੀ ਥੋੜੀ ਚੰਗਾ ਲੱਗਣਾ।
ਓਕੇ ਯਾਰ, ਦੇਖ ਤਾਂ ਸਹੀ
ਉਹ ਥੋੜਾ ਜਿਹਾ ਕਰਕੇ ਲਿਖਾ ਦੇਣਾ, ਮੂਹਰੇ ਚਮਕ ਬਹੁਤ ਪੈਂਦੀ ਹੈ ਨਾ।
ਬਾਈ ਨੇ
ਬਾਈ ਕੋਲ ਪਈਆਂ ਜਿਵੇਂ ਬਿਊਟੀ ਪਾਰਲਰ ਦੇ
ਲਾਉਂਦੇ ਹੁੰਦੇ ਆ।
ਜਿਹੜਾ ਤੀਵੀਂ ਤਿਆਰ ਕਰਦੇ ਆ,
ਹਾਂ,
ਵਿਆਹ ਵਾਲੀ ਕੁੜੀ ਨੂੰ ਤਿਆਰ ਕਰਦੇ।
ਲੱਗਦਾ ਕਰੀਮਾਂ ਕਰੂਮਾਂ ਜਿਹਾ ਲਿਆ ਹੋਣੇ ਨੇ।
ਉਹ ਦਾਣਾ ਕੋਲ ਤੇ ਦਿਖਾਉਂਦੇ ਸੁੱਕੇ ਤੇ। ਬਾਕੀ ਸਾਰੇ ਟਰੈਕਟਰ ਵਾਲੇ ਪਹੁੰਚੇ ਪਏ, ਇਹਦਾ ਅਲਟਰਨੇਟਰ ਵਾਲਾ ਵੀ।
ਇੱਕ ਦੇਖ ਤੂੰ ਵਿੱਚ ਖੜਾ ਦੇਖ ਬਾਈ, ਐਨ ਦਿਖਦਾ।
ਹਾਂ,
ਥੱਲੇ ਥੱਲੇ ਲੱਗੇ ਹੋਏ ਲਾਈਟਾਂ ਨੂੰ।
ਥੱਲੇ ਲਾਈਟਾਂ ਲੱਗੇ ਹੋਈਆਂ। ਬਾਕੀ ਅੰਕਲ
ਹੋ ਜੂ ਅੱਜ ਸ਼ਾਮ ਤੱਕ ਤਿਆਰ।
ਕਰ ਦੇਣਾ, ਲੈ ਕੇ ਜਾਣਾ ਯਾਰ। ਮੈਂ ਦਵਾਈ ਲੈ ਆਉਣਾ ਸ਼ਾਪ ਤੇ ਜਾ ਕੇ ਆ ਕੇ, ਹਾਂ ਫੋਟੋ ਲੈ ਆਉਣਾ ਤੇ ਹੋਰਨਾਂ ਦੀ ਤਾਰਾਂ ਤੂਰਾਂ ਲਾ ਦਈਏ।
ਨਾਲੇ ਫੋਟੋ ਚੱਕ ਲਿਓ।
ਤੇ ਬਾਕੀ ਬਾਈ ਲੱਗਿਆ ਹੋਇਆ ਹੁਣ, ਐਨ ਬਣਾਤੀ ਗੱਲਬਾਤ ਕਰਾਂ ਤੇ ਲਿਖਾਵਾਂਗੇ ਵੀ ਘੈਂਟ ਜਿਹਾ ਆਪਣਾ। ਆਹ ਦੇਖੋ ਬਾਈ ਕਿੰਨੇ ਸੋਹਣੇ ਕਲਰ ਹੋ ਗਏ, ਧੁੱਪ ਚ ਐਨ ਚਮਕ ਰਹੇ ਆ। ਹੁਣ ਬਾਕੀ ਸਲਾਂਸਰ ਨੂੰ ਵੀ ਲੱਗਿਆ ਕਰਨ, ਉਹ ਵੀ ਦੇਖਦੇ ਬਾਈ ਕਹਿੰਦਾ ਕਰਨਾ ਉਹਨੂੰ ਵੀ।
ਕਿਆ ਬਾਈ, ਕਿਆ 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 ਆ ਦਾਣੇ ਪਵਾਉਣੇ
ਸ਼ਿਕਾਰੇ ਪਰ ਲੈ ਕੇ ਜਾਣਾ ਉਹ
ਮੋਟੇ ਪਵਾ ਦੇ।
ਕਰਾ ਦਾਣੇ ਪਾਣੇ ਦੇ ਦੇਖੀ ਕਹਿੰਦਾ ਮੋਟਰਸਾਈਕਲ ਪਰ ਇਦਾਂ ਦਾਣੇ ਪਵਾ ਲੈਂਦਾ।
ਕਿਆ ਕਹਿੰਦਾ?
ਮੈਂ ਕਿਹਾ ਲਸ਼ਕਾਰੇ ਪਰ ਲੈ ਕੇ ਜਾਣਾ ਉਹ।
ਨਹੀਂ ਤਾਂ ਮੋਟੇ ਦਾਣੇ ਪਵਾ ਦੇ।
ਬਾਈ ਆ ਬਾਈ ਦੇ ਮੋਟਰਸਾਈਕਲ ਵੀ ਕੀਤਾ ਤਾ, ਸਾਰੇ ਪੂਰੇ ਪਵਾਇਆ।
ਹਾਂ,
ਇਹ ਕਹਿੰਦਾ ਵੀ ਮੈਂ ਚੰਦ ਪਵਾਉਣਾ।
ਚੰਦ ਵਾਲਾ ਇਹ ਬੰਦਾ। ਉਹ ਇਹਨੂੰ ਮਾਰ ਦੋ ਹੁਣ, ਤੁਸੀਂ ਤਾਂ ਛੱਡ ਕੇ ਆ ਗਏ।
ਮੁੱਕ ਗਿਆ, ਮੁੱਕ ਗਿਆ।
ਜ਼ਿਆਦਾ ਖਾਧਾ ਲੱਗਦਾ,
ਬਾਈ ਕਹਿੰਦਾ ਸਲਾਂਸਰ ਵੀ ਕਰਨਾ ਤੇ ਉਹਨੂੰ ਵੀ ਲੱਗਿਆ ਹੋਇਆ, ਖਰਾਬ ਹੋਇਆ ਹੋਇਆ ਥੋੜਾ ਜਿਹਾ ਇਹਦਾ ਰੰਗ ਜਿਹਾ, ਤੇ ਇਹ 'ਚ ਵੀ ਦਾਣੇ ਪਾਉਣੇ ਕਹਿੰਦਾ।
ਜ਼ਿਆਦਾ ਖਾਧਾ ਲੱਗਦਾ।
ਤੂੰ ਯਾਰ ਮੇਰੇ ਨਾਲ
ਉਹ ਸੁੱਕੇ ਪਲਾਈ ਕਰੀ ਬਾਹਰ ਨੂੰ ਮੜੀ।
ਵਿੱਚ ਨਹੀਂ ਮਾਰਨਾ ਅੰਦਰਲੀ ਸਾਈਡ। ਉਹ ਮਸ਼ੀਨ ਦਾ ਸਟਾਰਟ ਕਰਵਾਇਆ ਤੇ ਚੱਲ ਥੋੜਾ ਕੱਢ
ਕਿਆ ਲੱਗਣਾ?
ਹਾਂ।
ਨਹੀਂ ਆਇਆ ਸੀ ਰਾਤ ਰਾਤ।
ਲੋ ਵੀ ਅੱਜ ਫੋਟੋ ਵੀ ਲਵਾਤੀ ਆਪਾਂ ਨੇ, ਤੇ ਫੋਟੋ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਲਾਈ ਆ ਆਪਾਂ। ਬਾਕੀ ਇੱਧਰ ਰਵਿੰਗ ਚੱਲ ਰਹੀ ਆ ਤੇ ਬੈਂਫਰ ਦਾ ਕੰਮ ਚੱਲਦਾ, ਲੱਗੇ ਵੇ ਤਾਰਾਂ ਤੂਰਾਂ ਜਿਹੀਆਂ ਲਾਉਣ। ਤੇ ਫੋਟੋ ਤੁਹਾਨੂੰ ਦਿਖਾਉਂਦੇ ਆ ਬਾਈ, ਦੱਸੋ ਕਮੈਂਟ ਕਰਕੇ ਫਿਰ ਕਿਵੇਂ ਦੀ ਲੱਗੀ। ਇਹ ਆਪ ਤਿਆਰ ਕਰੀ ਆ ਬਾਈ, ਬਹੁਤ ਸੋਚ ਸਮਝ ਕੇ ਜੇ। ਤੇ ਹੁਣ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ। ਲੋ ਵੀ ਹੁਣ ਬੈਂਫਰ ਵੱਲ ਲਿਖਾਉਣ ਲੱਗੇ ਆ ਲੰਬੜਦਾਰ, ਤੇ ਬਾਈ ਦੀ ਨਾਲੇ ਦੁਕਾਨ ਆ ਸਨੀ ਦੇ, ਉਹਦੇ ਸਨੀ ਦੀ ਦੁਕਾਨ ਉਹਦੇ ਸਾਹਮਣੇ ਹੀ ਆ ਬਾਈ, ਤੇ ਸਾਰਾ ਕੰਮ ਕਰਾਉਂਦਾ ਸਨੀ ਵੀ। ਤੇ ਬਹੁਤ ਸੋਹਣਾ ਬਾਈ ਦਿਖਣ ਲੱਗਿਆ ਪਿਆ ਹੁਣ। ਇਹ ਅਲੱਗ ਜਿਹਾ ਡਿਜ਼ਾਈਨ ਲੱਭਿਆ ਬਾਈ ਮਸੀਓਂ, ਤੇ ਪਹਿਲਾਂ ਲਿਖਾਇਆ ਵਾ ਤਾਂ ਜਮਾਂ ਹੀ ਸਿੰਪਲ ਤਾਂ, ਹੁਣ ਆਹ ਦੇਖਦੇ ਕਿਵੇਂ ਦਾ ਲੱਗਦਾ। ਬਾਕੀ ਇੱਧਰ ਸਾਡੇ ਸਿਫਾਰਸ਼ੀ ਬੈਠੇ ਆ, ਬਣਾ ਦੇ ਹੁਣ ਗੱਲਬਾਤ ਬਾਈ ਨੂੰ ਤਾਂ।
ਬਣ ਗਈ ਬਸ।
ਤੇ ਬਾਕੀ ਬਾਈ ਜੇ ਤੁਸੀਂ ਵੀ ਕਰਾਉਣਾ ਕਿਸੇ ਨੇੜੇ ਤੇੜੇ ਦੇ ਨੇ ਤਾਂ ਜ਼ਰੂਰ ਬਾਈ ਸੰਪਰਕ ਕਰ ਲਿਓ। ਬਾਈ ਵੀਰੇ 4 ਵਜੇ ਤੋਂ ਬਾਅਦ ਉਹਨਾਂ ਤੋਂ
ਹਾਂਜੀ, 2 ਵਜੇ ਤੋਂ ਬਾਅਦ ਇੱਥੇ।
2 ਕੁ ਵਜੇ ਤੋਂ ਬਾਅਦ ਆਉਂਦਾ ਹੁੰਦਾ ਵੀਰ। ਤੇ ਨੰਬਰ ਕਿੱਥੇ ਵੀਰੇ?
ਉਹਦੇ ਸਾਹਮਣੇ ਦਿਖਾਏ
ਅੱਛਾ, ਆਹ ਨੰਬਰ ਆ ਬਾਈ, ਕੰਟੈਕਟ ਨੰਬਰ ਵੀ ਕੰਟੈਕਟ ਕਰ ਸਕਦੇ ਆ ਬਿੱਲ ਜੇ ਕਰਾਉਣਾ। ਬਹੁਤ ਸੋਹਣਾ ਬਾਈ ਕੰਮ ਕਰਦਾ ਬਾਈ, ਰੀਝਾਂ ਨਾਲ ਕੰਮ ਕਰਦਾ, ਤੇ ਲਿਖਤ ਲੁਖਤ ਬਹੁਤ ਸੋਹਣੀ ਆ ਬਾਈ ਦੀ। ਤੇ ਬਾਕੀ ਹੁਣ ਆਹ ਰੰਗ ਕਰਾਤਾ ਤਾਂ ਆਪਾਂ ਨੇ ਬੈਂਫਰ ਨੂੰ, ਆਹ ਦੇਖੋ ਦਾਣੇ ਕਿੱਕਣਾ ਚਮਕਦੇ। ਬਾਕੀ ਫਲੈਸ਼ ਵਾਲ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ ਦਾਣੇ ਚੈੱਕ ਕਰੋ, ਕਰਾਉਂਦਾ ਬਹਿ ਜਾ ਬਹਿ ਜਾ, ਦੂਰ ਤੇ ਚਮਕੇ ਕਰੂੰਗਾ, ਨਾਲੇ ਚਮਕ ਵਾਲੀ ਲੇਪ ਲਵਾਈ ਆਪਾਂ ਨੇ। ਤੇ ਬੈਂਫਰ ਤਿਆਰ ਹੋ ਗਿਆ ਤਾਂ ਬਈ ਹਨੇਰਾ ਹੋ ਗਿਆ ਸਮਾਂ ਕਿ ਮੀਂਹ ਪੈਣ ਲੱਗ ਗਿਆ ਤਾਂ ਕੰਮ ਲੇਟ ਹੋ ਗਿਆ। ਤੇ ਆਹ ਬਾਈ ਥੋੜ੍ਹਾ ਚੇਂਜ ਕਰੂੰਗੇ ਇਹਨੂੰ ਰੁੱਕ ਕੇ, ਹੁਣ ਤਾਂ ਕਾਹਲੀ ਕਾਹਲੀ 'ਚ ਆਪਾਂ ਨੂੰ ਥੋੜ੍ਹਾ ਜਿਹਾ ਕਟਿੰਗ ਹੈਗੀ ਤੀ, ਅਸੀਂ ਤਾਂ ਕੱਸ ਲਈ ਆਪਾਂ ਨੇ। ਇਹ ਲੰਬਾ ਹੀ ਕਰੂੰਗੇ, ਸਾਫ਼ ਕਰਨਾ ਚੰਗੀ ਤਰ੍ਹਾਂ ਕਰ ਲਾ ਸਾਫ਼ ਐਨ ਖੜ ਜਾਵੇ ਜਿਹੜਾ।
ਗਿੱਲਾ ਯਾਰ ਮੀਤ, ਕੋਈ ਚੱਕਰ ਤਾਂ ਨਹੀਂ?
ਤੇ ਥੱਲੇ ਵਾਲੀ ਸਾਈਡ ਆਪਾਂ ਨੇ ਆਹ ਲਾਤਾ ਤਾ, ਉਹ ਥੱਲੇ ਬਾਜ ਲਾ।
ਹੈਗਾ ਮਾੜਾ ਸਕਾਈ ਲਗਾਇਆ ਡਰਿਲ ਨਾ ਹੈ।
ਤੇ ਹੁਣ ਧਵਾ ਕੇ ਫਿਰ ਚੰਗੀ ਤਰ੍ਹਾਂ ਆਪਾਂ ਬਾਈ ਵੀਡੀਓ ਬਣਾਵਾਂਗੇ ਇੱਕ ਦਿਨ।
ਫਰੈਸ਼ ਦਾਣੇ ਜਿਹੇ ਵਿੱਚ ਚਮਕ
ਚਮਕ ਹੈ ਤਾਂ
ਕਿੱਥੇ ਆ ਗਿਆ ਉਹ ਲੈ ਕੇ ਗਿਆ ਕਿੱਧਰ ਹੈ।
ਜਾ ਲੈ ਆ, ਫੜ ਲਿਆ ਮਾੜੀ ਜੀ, ਦੇਖ ਲਾ ਬਾਈ, ਖੜ ਜਾਵੇ ਕਿਤੇ ਉਹੀ ਕੰਮ ਹੋਵੇ।
ਉੱਪਰ ਮਾਰ ਫੇਰਾਂ ਨੇ
ਬਾਕੀ ਹੁਣ ਬਾਈ ਪੂਰਾ ਐਨ ਓਕੇ ਰਿਪੋਰਟ ਹੋ ਗਈ। ਤੇ ਲਾਈਟਾਂ ਲੂਟਾਂ ਦਿਖਾਉਂਦੇ ਆਪਾਂ ਨੇ, ਵਿੱਚ ਵੀ ਲਾਤੀਆਂ ਤੇ ਥੱਲੇ ਵੀ ਲਾਈਆਂ ਹੋਈਆਂ।
ਉਹ ਗਿੱਲਾ ਤਾਂ ਤੇਰਾ ਕੱਪੜਾ ਵੀ ਗਿੱਲਾ ਉਹ ਤਾਂ ਹੁਣ ਸਹੀ ਹੈ।
ਹਾਂ ਲਓ ਜੀ, ਕਿਉਂ ਕਰਾਉਂਦਾ ਬਹਿ ਜਾ ਬਹਿ ਜਾ ਫਿਰ ਹਨਾ। ਵਾਹ ਜੀ ਵਾਹ, ਸਿਰਾ ਕਰਾਤਾ ਓਏ। ਆਹੀ ਚੀਜ਼ ਭਾਲਦਾ ਤਾਂ ਮੈਂ। ਇੰਗਲਿਸ਼ 'ਚ ਤਾਂ ਬਥੇਰੇ ਅਕਸ਼ਰ ਮਿਲ ਜਾਂਦੇ ਮਨੀ, ਪੰਜਾਬੀ 'ਚ ਨਹੀਂ।
ਇੰਗਲਿਸ਼ ਚ ਨਹੀਂ ਯਾਰ, ਪੰਜਾਬੀ ਚ ਘੈਂਟ ਲੱਗਦਾ ਲਿਖਿਆ।
ਹਾਂ, ਲੰਬੜਦਾਰ ਪੰਜਾਬੀ 'ਚ ਘੈਂਟ ਲੱਗਦਾ। ਲਓ ਜੀ, ਨਵਾਂ ਲੰਬੜਦਾਰ ਲਿਖ ਹੋ ਗਿਆ ਅੱਜ ਦੁਬਾਰੇ ਫੇਰ ਰੰਗ ਕਰਾ ਕੇ ਆਪਾਂ ਨੇ। ਬਾਕੀ ਫਿਰ ਤਾਂ ਬਾਈ ਬਾਈ ਇੰਨਾ ਤਜਰਬਾ ਏ, ਹੱਥ ਨਾਲੇ ਕਰ ਦਿੰਦਾ ਐ ਸੈਟਿੰਗ।
ਇਹਦਾ ਉੱਪਰ ਤਾਂ ਹੀ ਚਕਾਉਣਾ, ਦੇਖ ਲਾ।
ਨਹੀਂ ਫਿਰ ਉੱਪਰ ਉਹ ਨਹੀਂ ਟਿੱਪੀ ਹੈਗੀ,
ਹਾਂ, ਟਿੱਪੀ ਦੇ ਹਿਸਾਬ ਨਾਲ ਲੱਗਣਾ।
ਟਿੱਪੀ ਵੀ ਹੈ ਨਾ। ਹਾਂ ਦੇਖੋ,
ਇੱਕ ਆ ਦੇਖ ਲਈ ਮੀ ਤੇ ਟੇਢਾ ਤਾਂ ਨਹੀਂ ਲੱਗਦਾ?
ਹਾਂ, ਸੈਂਟਰ ਸੁੰਟਰ ਦੇ।
ਦੋਨੇ ਸਾਈਡ ਇੱਕੋ ਜਿਹੀ ਜਗ੍ਹਾ
ਥੋੜਾ ਜਿਹਾ ਇੱਧਰ ਕਰੀ, ਥੋੜਾ ਜਿਹਾ ਇੱਧਰ, ਬਸ ਐਨ ਸਹੀ ਆ। ਹਾਂ, ਨੀਵਾਂ ਕਰਦੇ ਇੱਥੇ ਬਸ।
ਮੌਰੇ ਸਹੀ ਲੱਗਦਾ ਯਾਰ, ਐ ਸੈੱਟ ਲੱਗਦਾ।
ਹਾਂ, ਪਰ ਸੈਂਟਰ ਜਿਹਾ ਬਾਈ ਰੁਕੀ ਲਾਈ, ਉੱਪਰ ਟਿੱਪੀ ਲਾਈ ਮਾੜੀ ਜਿਹੀ।
ਠੀਕ ਨਹੀਂ ਉੱਪਰ ਟਿਕਾਉਣਾ ਵੀ
ਨਹੀਂ, ਆ ਆ ਜਾਣਾ ਦੇਖਣੀ
ਸਹੀ ਹੈ ਨਾ ਇਹਨੂੰ?
ਉਹਦੇ ਸਹੀ ਲੱਗਦਾ।
ਹਾਂ,
ਸਹੀ ਆ ਉਰੇ, ਠੀਕ ਹੈ।
ਤੇਰੇ ਹੱਥ ਵਾਲੀ ਸਾਈਡ ਤੇ ਮੈਨੂੰ ਥੋੜਾ ਡਾਊਨ ਲੱਗਿਆ, ਦੇਖੀ ਕਿ ਨਹੀਂ ਇੱਧਰ ਤੇ।
ਥੋੜੇ ਫੋਟੋ ਚੱਲ ਲੈ ਕੋਈ ਨਹੀਂ, ਪਾ ਦਾਂ ਤੇਰੇ ਯਾਰ, ਲੈਕਰੇ ਮਾਰਨਾ ਮਾੜਾ ਚੌਂਕੜ ਦੀ ਲਈ ਮਾਰਦਾ ਠੀਕ ਆਪੇ ਕੰਮ।